ਵਾਈ ਗੁਰਜੀ ਕਾ ਵਾਈ ਗੁਰਜੀ ਕਾ ਖਾਲਸਾ ਵਾਈ ਗੁਰਜੀ ਕੀ ਫਤਿਹ ਦਾਸ ਕਸ਼ਮੀਰ ਸਿੰਘ ਜੀ ਬਾਦ ਸਾਹਿਬ ਗੁਰਦੁਆਰਾ ਭਾਈ ਕਨੇਹਾ ਜੀ ਦੇ ਦਾਸ ਪ੍ਰਧਾਨ ਜੀ ਪ੍ਰਧਾਨਿਆ ਜੀ ਤੇ ਇਸ ਕਰਕੇ ਅੱਜ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ 357 ਸਤਾਬ ਦੀ ਗੋਤਾਂ ਤਨ ਗੁਰਤੇਗ ਬਾਦਰ ਸਾਹਿਬ ਜੀ ਦੇ ਜੋ ਇਹ ਅੱਜ ਸਾਲਾਨਾ ਟੈਂਪ ਲਗਾਇਆ ਗਿਆ ਹੈ ਇਹ ਸਾਡੇ ਵਾਰਡ ਨੰਬਰ ਹਲਕਾ ਦੱਖਣੀ ਦੇ ਅਨਚਾਰਜ ਬਲਜਿੰਦਰ ਸਿੰਘ ਜੀ ਟਿੰਕੂ ਜੀ ਔਰ ਸਾਡੇ ਵਿਧਾਇਕ ਇੰਦਰਬੀਰ ਸਿੰਘ ਜੀ ਬਲਾਰਿਆ ਸਾਹਿਬ ਇਹ ਸਾਰੇ ਔਰ ਗੁਰਦੁਆਰਾ ਭਾਈਕਨੀਆ ਜੀ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਇਲਾਕੇ ਦੇ ਸੰਜੋਗ ਦੇ ਨਾਲ ਜਿਹੜਾ ਇਹ ਕਾਰਜ ਅੱਜ ਪਹਿਲੀ ਵਾਰ ਅਹੀਂ ਕਾਰ ਚੱਲੇ ਆ ਪਾਸ਼ਾ ਨੇ ਬੜੀ ਕਿਰਪਾ ਕੀਤੀ ਆ 350 ਸਾਲਾ ਸਤਾਦੀ ਤੇ ਪਹਿਲੀ ਵਾਰ ਇਹ ਕੰਮ ਕੀਤਾ ਔਰ ਅਹੀਂ ਆਪਣੇ ਵਿਧਾਇਕ ਇੰਦਰਬੀਰ ਬਲਾਰੀਆ ਸਾਹਿਬ ਦਈਦਾ ਔਰ ਉਹਨਾਂ ਦੇ ਵਾਰਡ ਨੰਬਰ 43 ਤੋਂ ਚੁਣੇ ਬਲਜਿੰਦਰ ਸਿੰਘ ਜੀ ਟਿੰਕੂ ਔਰ ਕਸ਼ਮੀਰ ਸਿੰਘ ਜੀ ਪ੍ਰਧਾਨ ਗੁਰਦੁਆਰਾ ਬਾਬਾ ਕਨੀਆ ਜੀ ਵੱਲੋਂ ਇਹ ਸਾਰੇ ਇਲਾਕੇ ਦੇ ਸੰਗਤ ਦੇ ਸਹਿਯੋਗ ਨਾਲ ਇਹ ਜਿਹੜਾ ਅੱਜ ਪ੍ਰਾਲਾ ਕੀਤਾ ਬੜਾ ਸਲਾਘਾਯੋਗ ਆ ਕਿਉਂਕਿ ਬੜੀ ਇੱਥੇ ਗਰੀਬ ਔਰ ਮਾਰੇ ਬੰਦੇ ਰਹਿ ਰਹੇ ਸੀ ਜਿਨ੍ਹਾਂ ਦਾ ਕੋਈ ਲਾਜ ਵੱਲੋਂ ਕਈ ਮੁਸ਼ਕਲਾਂ ਆ ਰਹੀਆਂ ਸਨ ਪਰ ਕੁਝ ਚੀਜ਼ਾਂ ਤੋਂ ਜੋ ਜੋ ਅਸੀਂ ਕਰ ਸਕਦੇ ਆ ਉਹ ਅਮਨਦੀਪ ਸਿੰਘ ਜੀ ਹਸਪਤਾਲ ਵੱਲੋਂ ਜਿਹੜੀਆਂ ਇਹ ਟੀਮਾਂ ਇੱਥੇ ਪਹੁੰਚੀਆਂ ਨੇ ਉਹਨਾਂ ਦਾ ਵੀ ਇੱਥੇ ਆਇਆਂ ਤੇ ਧੰਨਵਾਦ ਕਰਦੇ ਆ ਔਰ ਸਭ ਤੋਂ ਜ਼ਿਆਦਾ ਸਾਡੇ ਇਸ ਬਜਿੰਦਰ ਸਿੰਘ ਜੀ ਟਿੰਕੂ ਜੀ ਔਰ ਵਿਧਾਇਕ ਇੰਦਰਪ ਸਿੰਘ ਜੀ ਬਲਾਰਿਆ ਸਾਹਿਬ ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਵੀ ਜੇ ਤੁਸੀਂ ਸਾਡਾ ਸੰਯੋਗ ਦਿਓਗੇ ਤਾਂ ਅਸੀਂ ਜਿਹੜਾ ਇਹ ਅਪਰਾਲਾ ਸ਼ੁਰੂ ਕਰਾਂਗੇ ਔਰ ਔਰ ਚੰਗੀ ਹਮਾ ਮਿਲੂਗੀ ਪਰ ਬੜੇ ਲੋਕੀ ਅੱਜ ਇਥੋਂ ਦਵਾਈਆਂ ਲੈ ਕੇ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਦਸੀਆਂ ਡਾਕਟਰਾਂ ਨੇ ਉਹਨਾਂ ਨੇ ਤੇ ਫ੍ਰੀ ਦਵਾਈ ਦਿੱਤੀ ਆ ਔਰ ਵਿਸ਼ਵਾਸ ਦਿਵਾਇਆ ਹੈ ਕਿ ਜਿਨ੍ਹਾਂ ਜਿਨ੍ਹਾਂ ਦੀ ਦਵਾਈ ਕਿਤੇ ਇਥੇ ਨਹੀਂ ਮਿਲੀ ਉਹ 3 ਮਹੀਨਾ ਤੱਕ ਅਮਨਦੀਪ ਹਸਪਤਾਲ ਵਖਾ ਕੇ ਜਾ ਕੇ ਉਹਦਾ ਪੈਸਾ ਨਹੀਂ ਲੱਗੂਗਾ ਫ੍ਰੀ ਦਵਾਈ ਦਿੱਤੀ ਜਾਊਗੀ ਇਸ ਕਰਕੇ ਜਿਹੜੇ ਤਹਿਤ ਆ ਜੋ ਬਾਜ਼ਾਰ ਦੇ ਵਿੱਚ ਜਾਦੇ ਪੈਸਿਆਂ ਦੇ ਆ ਉਹਨਾਂ ਦੀ ਪਰਚੀ ਜਿਹਨਾਂ ਦੀ ਬਣੀ ਹੋਗੀ ਉਹ ਅੱਧੇ ਰੇਟ ਦੇ ਪੈਸੇ ਹਾਂ ਦੇ ਉਹਨਾਂ ਦੇ ਕஷ்ட ਹੋਣਗੇ ਇਸ ਕਰਕੇ ਔਰ ਗਾਂ ਆਉਣ ਵਾਲਾ ਸਮਾਂ ਜਿਹੜਾ ਹੋਊਗਾ ਹੋ ਸਕਦਾ ਜੇ ਗੁਰੂ ਸਾਹਿਬ ਕਿਰਪਾ ਕਰੇ ਗਾਂਵ ਯਹੀ ਉਹ ਜਿਹੜਾ ਜਿਹੜਾ ਥੋੜਾ ਕਨਾ ਕਸਤ ਲੱਗੂਗੀ ਉਹ ਵੀ ਇਹੀਂ ਇਹਨਾਂ ਦੇ ਜਿਹੜੀ ਨਹੀਂ ਲੱਗੰਦਾਗੇ ਇਸ ਕਰਕੇ ਬੜਾ ਸੋਹਣਾ ਏ ਅਪਰਾਲਾ ਕੀਤਾ ਬੜੇ ਅਪਰਾਲੇ ਹੋਏ ਆ ਪਰ ਅਸੀਂ ਹੁਣ ਸੋਚਿਆ ਕਿ ਇੱਕ ਇਹ ਵੀ ਅਪਰਾਲਾ ਕਰੀਏ ਜਿਹਦੇ ਨਾਲ ਸਾਡੇ ਵਿਚਾਰੇ ਗਰੀਬ ਦੁਨੀਆ ਲੋਕੀ ਪੰਜਾਬ ਵਿੱਚ ਘਰ ਚ ਥਾਂ ਲੈ ਰਿਆ ਅਜੇ ਵੀ ਕਈ ਮੁਸ਼ਕਲਾਂ ਆ ਪਰ ਜਿਹੜੀ ਮੁਸ਼ਕਲ ਹੈ ਥੋੜੀ ਜੀ ਰੰਬੀ ਆ ਗੁਰੂ ਸਾਹਿਬ ਕਿਰਪਾ ਕਰਨ ਸਾਢੇ 3 ਤੋਂ ਸਤਬ ਦੀ ਤਨ ਤਨ ਗੁਰੂ ਤੇਗ ਬਹਾਦਰ ਜੀ ਦੇ ਅੱਜ ਛੀਦੀ ਦਿਹਾੜੇ ਨੇ ਵਾਸਤੇ ਇਹ ਜਿਹੜਾ ਸਮਾਗਮ ਰੰਬਿਆ ਗਿਆ ਅੱਜ ਸਵੇਰ ਤੋਂ ਪਹਿਲਾਂ ਥਾਪ ਗੋੜਿਆਂ ਦਾ ਲੰਗਰ ਹੀ ਗੁਰੂ ਸਾਹਿਬ ਜੀ ਦਾ ਅਖੰਡ ਪਾਠ 3 ਦਿਨ ਤੋਂ ਆਰੰਭ ਕਰਾਇਆ ਗਿਆ ਸੀ ਅੱਜ ਉਹਨਾਂ ਦੇ ਭੋਗ ਪਾਏ ਗਏ ਆ ਔਰ ਭੋਗਾਂ ਤੋਂ ਬਾਅਦ ਅੱਜ ਇਹ ਜਿਹੜਾ ਪ੍ਰਾਲਾ ਕੀਤਾ ਬੜਾ ਸਲੰਘਾ ਜੋਗਿਆ ਅਸੀਂ ਜਿੱਥੇ ਜਿੱਥੇ ਹਲਕੇ ਦੇ ਇੰਦਰਵੀਰ ਬਲਾਰੀਆ ਸਾਹਿਬ ਜੀ ਦਾ ਧੰਨਵਾਦ ਓਵੇਂ ਓਵੇਂ ਨਾਲ ਸਾਡੇ ਵਾਰਡ ਨੰਬਰ 43 ਦੇ ਬਲਜਿੰਦਰ ਸਿੰਘ ਟਿੰਕੂ ਜੀ ਔਰ ਦਾਸ ਗੁਰਦੁਆਰਾ ਭਾਈ ਕਨੇਜੀ ਦੇ ਪ੍ਰਧਾਨ ਨਾਤਾ ਤੋਂ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪ੍ਰਾਲਾ ਕੀਤਾ ਇਸ ਕਰਕੇ ਸਾਰਿਆਂ ਡਾਕਟਰਾਂ ਦੀ ਟੀਮ ਵੱਲੋਂ ਔਰ ਸਾਡੇ ਬਲਾਰੀਆ ਸਾਹਿਬ ਦੀ ਟੀਮ ਵੱਲੋਂ ਜੀ ਆਇਆਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਕਹਿਣਾ ਚਾਹੋਗੇ ਕਾ ਦਾਸ ਬਲਜਿੰਦਰ ਸਿੰਘ ਟਿੰਕੂ ਜੀ ਇੰਚਾਰਜ ਵਾਰਡ ਨੰਬਰ 43 ਕਾਂਗਰਸ ਪਾਰਟੀ ਵੱਲੋਂ ਆਜਾ ਜਿਹੜਾ ਕੈਂਪ ਹੈ ਗੁਰਦੁਆਰਾ ਭਾਈ ਕਨੇ ਆ ਜੀ ਪ੍ਰਬੰਧਕ ਕਮੇਟੀ ਦੇ ਸਮੂਹ ਪ੍ਰਧਾਨ ਸਾਹਿਬ ਪੁਰ ਸਮੂਹ ਮੈਂਬਰਾਂ ਦੇ ਸਹਿਯੋਗ ਸਦਕਾ ਅੱਜ ਜੋ ਮੈਡੀਕਲ ਕੈਂਪ ਲਗਾਇਆ ਗਿਆ ਹੈ ਮੈਡੀਕਲ ਕੈਂਪ ਦੇ ਨਾਲ ਨਾਲ ਅਸੀਂ ਇੱਥੇ ਖੂਨਦਾਨ ਕੈਂਪ ਵੀ ਲਗਾਇਆ ਜਿਸ ਵਿੱਚ ਲੋਕੀ ਹਮਮਾ ਆ ਗਿਆ ਆਪਣਾ ਬਲੱਡ ਡੋਨੇਟ ਕਰ ਰਹੇ ਨੇ ਜਿਹੜੇ ਲੋੜਵੰਦ ਪਰਿਵਾਰ ਆ ਉੱਥੇ ਦਵਾਈਆਂ ਲੈ ਕੇ ਆਪਣਾ ਜੋ ਵੀ ਲੋੜਵੰਦ ਦੀ ਦਵਾਈਆਂ ਦੀ ਲੋੜ ਹੀ ਉਹ ਲੈ ਕੇ ਆਪਣੇ ਆ ਬਾਹਰੀ ਦਾ ਇਲਾਜ ਕਰਾ ਰਹੇ ਨੇ ਕਿਸ ਕਿਸ ਦੀ ਦਾ ਕੈਂਪ ਹੈ ਜੀ ਅੱਜ ਸਭ ਤੋਂ ਪਹਿਲਾਂ ਜੀ ਇੱਕ ਲੱਗਾ ਜੀ ਆਪਣਾ ਹੱਡੀਆਂ ਦਾ ਫੇਰ ਲੱਗਾ ਜੀ ਹਾਰਮੋਨਲ ਸ਼ੂਗਰ ਦਾ ਫੇਰ ਦੂਸਰਾ ਇੱਕ ਬ੍ਰੇਨ ਦਾ ਲੱਗਾ ਜੀ ਠੀਕ ਹੈ ਤਾਂ ਜਿਹੜੇ ਟੋਨਲ ਟੈਸਟ ਵਾ ਜਿਹੜੇ ਲੋਕਾਂ ਦੇ ਜਿਵੇਂ ਕੀ ਥੈਰਲ ਆ ਜਾਂ ਓਟੀਪੀ ਆ ਜਾਂ ਕੋਈ ਹੋਰ ਵੀ ਆ ਇੱਕ ਹੱਡੀਆਂ ਦਾ ਟੈਸਟ ਹੁੰਦਾ ਉਹ ਵੀ ਕਰਾਇਆ ਗਿਆ ਸਾਰੀ ਟੀਮ ਡਾਕਟਰਾਂ ਦੀ ਬੈਠੀ ਆ ਅਸੀਂ ਧੰਨਵਾਦ ਵੀ ਕਰਦੇ ਆ ਅਮਨਦੀਪ ਹੋਸਟਵਾਲਾਂ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਦੇ ਕੇ ਕੈਂਪ ਨੂੰ ਸਫਲ ਬਣਾਇਆ ਕੈਂਪ ਕਿੰਨੇ ਵੇਲੇ ਤੋਂ ਲੈ ਕੇ ਕੈਂਪ ਜੀ ਸਵੇਰੇ 10 ਵਜੇ ਤੋਂ ਸਟਾਰਟ ਹੋ ਕੇ 2 ਵਜੇ ਤੱਕ ਚੱਲੇਗਾ ਇਦੇ ਵਿੱਚ अनेका ਹੀ ਹੋਂ ਤੱਕ ਤੁਹਾਡੀ ਲਿਸਟ ਮੁਤਾਬਕ ਕੋਈ 150 ਤੋਂ ਉੱਪਰ ਪਲੱਸ ਮਰੀਜ਼ ਨੇ ਟੈਸਟ ਕਰਾ ਲਏ ਹੋਏ ਨੇ ਹਲੇ ਸਮਾਂ 12 ਵਜੇ ਨੇ ਗੁਰੂ ਮਹਾਰਾਜ ਕਿਰਪਾ ਕਰਨ ਹਲੇ ਵੀ ਬਹੁਤ ਸੰਗਤ ਆ ਰਹੀ ਹੈ ਤੇ ਗਾਹ ਵੀ ਬਹੁਤ ਇਲਾਕਾ ਵਾਸੀਆਂ ਦੇਖੋ ਜੀ ਸਾਡੀ ਹਮੇਸ਼ਾ ਇਹੋ ਕੋਸ਼ਿਸ਼ ਰਹਿੰਦੀ ਹੈ ਆਪਣੇ ਹਲਕਾ ਨਿਵਾਸੀਆਂ ਦੇ ਹਮੇਸ਼ਾ ਨਾਲ ਸਹਿਯੋਗ ਕਰਨਾ ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜੇ ਆ ਤੇ ਹਮੇਸ਼ਾ ਖੜੇ ਰਵਾਂਗੇ ਚਾਹੇ ਉਹ ਦੁੱਖ ਸੁੱਖ ਦੇ ਹਮੇਸ਼ਾ ਭਾਈਵਾਲ ਬਣ ਕੇ ਰਹੇ ਆ ਸਰਦਾਰ ਇੰਦਰਬੀਰ ਸਿੰਘ ਬਲਾਰੀਆ ਦੀ ਵੀ ਇਹੋ ਸੋਚ ਰਹੀ ਹੈ ਕਿ ਹਮੇਸ਼ਾ ਆਪਣੇ ਵਰਕਰ ਦੇ ਨਾਲ ਹਮੇਸ਼ਾ ਆਪਣੀ ਟੀਮ ਦੇ ਨਾਲ ਮਿਲ ਕੇ ਚੱਲਣਾ ਤੇ ਅਸੀਂ ਵੀ ਉਹਨਾਂ ਦੇ ਇਹ ਚੱਲੇ ਕਦਮਾਂ ਦੇ ਉੱਤੇ ਚੱਲ ਰਹੇ ਆ ਅਸੀਂ ਵਾਰ ਦੇ ਵਿੱਚ ਹਰੇਕ ਲੋੜਵੰਦ ਪਰਿਵਾਰਾਂ ਦੀ ਜਾਂ ਕਿਸੇ ਵੀ ਸਮੱਸਿਆ ਪਹਿਲ ਦੇ ਦਾਤ ਤੇ ਸਾਡੀ ਪੂਰੀ ਟੀਮ ਜਿਹੜੀ ਤੇ ਇਸ ਟਾਈਮ ਖਲੋਤੀ ਹੋਏ ਨੇ ਇਹਨਾਂ ਦੇ ਸਹਿਯੋਗ ਸਦਕਾ ਅਸੀਂ ਪੂਰਾ ਕੰਮ ਕਰਾਂਗੇ ਇਲਾਕੇ 'ਚ ਕੈਂਪ ਦੁਬਾਰਾ ਵੀ ਲੱਗੇਗਾ ਜੀ ਵੇਖੋ ਜੀ ਇਹ ਤੁਹਾਨੂੰ ਹੁਣੇ ਸਾਡੇ ਪ੍ਰਧਾਨ ਸਾਹਿਬ ਸਦਾ ਕਸ਼ਮੀਰ ਸਿੰਘ ਜੀ ਨੇ ਦੱਸਿਆ ਹੈ ਕਿ ਇਹ ਸਾਡਾ ਪਹਿਲਾ ਹੀ ਅੱਜ ਕੈਂਪ ਲਾਇਆ ਹੈ ਗੁਰੂ ਮਹਾਰਾਜ ਕਿਰਪਾ ਕਰਨ ਸਰਦ ਸੰਤਾਂ ਦਾ ਸਹਿਯੋਗ ਮਿਲਦਿਆ ਹੈ ਤੇ ਭਾਈ ਕਨੀਆ ਜੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਬੜਾ ਸਹਿਯੋਗ ਹੈ ਨੂੰ ਜੀ ਆਪਾਂ ਇਹਨਾਂ ਦੇ ਸਹਿਯੋਗ ਸਦਕਾ ਕੋਸ਼ਿਸ਼ ਕਰਾਂਗੇ ਹਰ ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਇੱਥੇ ਕੈਂਪਰ ਆਰਗੇਨਾਈਜ਼ ਜਰੂਰ ਕਰਾਂਗੇ ਧੰਨਕ ਤੁਹਾਨੂੰ ਭਾਈ ਦਾ ਜਿਹੜਾ ਭਾਈ ਕਨੀਆ ਜੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਖੂਨਦਾਨ ਦਾ ਕੈਂਪ ਲਾਇਆ ਗਿਆ ਜਿੱਥੇ ਕਿ ਲੋਕਾਂ ਨੂੰ ਟੈਸਟਾਂ ਦੀਆਂ ਸਹੂਲਤਾਂ ਤੇ ਦਵਾਈਆਂ ਵੀ ਮੁਹੱਈਆ ਕਰਾਈਆਂ ਗਈਆਂ ਇਹ ਸਾਡਾ ਵੀਰ ਬਰਜਿੰਦਰ ਸਿੰਘ ਟਿੰਕੂ ਜੋ ਦੇ ਕਾਂਗਰਸ ਦੇ ਵੱਲੋਂ ਇਹ ਤੋਂ ਚੋਣ ਲੜ ਚੁੱਕਾ ਵਾਰਡ ਨੰਬਰ 43 ਤੋਂ ਉਹਨਾਂ ਦੀ ਟੀਮ ਪੂਰੀ ਟੀਮ ਨੇ ਰਲ ਕੇ ਜਿਹੜਾ ਪ੍ਰੋਗਰਾਮ ਕੀਤਾ ਹੈ ਤੇ ਇੰਦਰਬੀਰ ਸਿੰਘ ਬਲਾਰੀਆ ਵੀ ਦੇ ਜਿਹੜੇ ਸਾਰੇ ਕਾਉਂਸਲਰਸ ਜਿਨ੍ਹਾਂ ਨੇ ਵੀ ਇਲੈਕਸ਼ਨ ਲੜੀ ਸੀ ਉਹ ਸਾਰੇ ਇੱਥੇ ਪਹੁੰਚੇ ਆ ਉਹਨਾਂ ਦਾ ਇੰਦਰਬੀਰ ਸਿੰਘ ਬਲਾਰੀਆ ਦਾ ਬੜਾ ਵੱਡਾ ਯੋਗਦਾਨ ਆ ਇਸ ਕੈਂਪ ਦੇ ਵਿੱਚ ਤੇ ਇਸ ਤਰ੍ਹਾਂ ਹੀ ਸਾਰੀਆਂ ਵਾਰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕੈਂਪ ਲਾਏ ਜਾਣਗੇ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਅੱਜ ਭਾਈ ਕਨਈਆ ਜੀ ਗੁਰਦਾ ਪਰਬੰਧਕ ਕਮੇਟੀ ਔਰ ਇਸ ਵਾਰਡ ਤੋਂ ਇਲੈਕਸ਼ਨ ਲੜ ਚੁੱਕੇ ਕਾਂਗਰਸ ਪਾਰਟੀ ਵੱਲੋਂ ਸਮਾਜ ਸੇਵਕ ਬਲਜਿੰਦਰ ਸਿੰਘ ਟਿੰਕੂ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਸਰਦਾਰ ਇੰਦਰਬੀਰ ਸਿੰਘ ਬਲਾਰੀਆ ਜੀ ਨੇ ਆਪਣੇ ਸਾਰੇ ਕੌਂਸਲ ਸਾਥੀਆਂ ਨੂੰ ਜਿਨ੍ਹਾਂ ਨੇ ਇਲੈਕਸ਼ਨ ਲੜੀ ਉਹਨਾਂ ਨੂੰ ਇੱਕ ਹਦਾਇਤ ਕੀਤੀ ਗਈ ਆ ਕਿ ਆਪਾਂ ਵੱਖ-ਵੱਖ ਵਾਡਾਂ ਦੇ ਵਿੱਚ ਮੈਡੀਕਲ ਕੈਂਪ ਅੱਖਾਂ ਦੇ ਕੈਂਪ ਲਾਈਏ ਤਾਂ ਜੋ ਜ਼ਰੂਰਤਮੰਦ ਲੋਕ ਆ ਜਿਹੜਾ ਕਿ ਆਪਾਂ ਕਹਿ ਸਕਦੇ ਆ ਵੀ ਮੈਡੀਕਲ ਸਹੂਲਤ ਨਹੀਂ ਲੈ ਸਕਦੇ ਉਹਨਾਂ ਨੂੰ ਜਿਹੜੇ ਜ਼ਰੂਰਤਮੰਦ ਲੋਕ ਉਹਨਾਂ ਨੂੰ ਜਿਹੜੀ ਮੁਕਤ ਤੇ ਫ੍ਰੀ ਜਿਹੜੀ ਮੈਡੀਕਲ ਸਹੂਲਤ ਮੁਹੱਈਆ ਕਰਵਾਈ ਜਾਵੇ ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਇਸ ਕਮੇਟੀ ਦਾ ਔਰ ਬਲਜਿੰਦਰ ਟਿੰਕੂ ਜੀ ਦਾ ਔਰ ਇਹਨਾਂ ਦੇ ਸਾਰੇ ਸਾਥੀਆਂ ਦਾ ਔਰ ਵਿਸ਼ੇਸ਼ ਤੌਰ ਤੇ ਤੁਹਾਡਾ ਸਾਰੇ ਪਿਆਸ ਵਾਲੇ ਵੀਰਾਂ ਦਾ ਕਿਉਂਕਿ ਇਹ ਜਿਹੇ ਪ੍ਰੋਗਰਾਮ ਤਾਂ ਹੀ ਕਾਮਯਾਬ ਆ ਜਿੱਥੇ ਲੋਕ ਜਿੱਥੇ ਇਹ ਸਹੂਲਤਾਂ ਲੈ ਕੇ ਜਾ ਰਹੇ ਆ ਇਹਨਾਂ ਦਾ ਪ੍ਰਚਾਰ ਹੋਵੇ ਤਾਂ ਕਿ ਇਹਨਾਂ ਵੱਲ ਵੇਖ ਕੇ ਜਿਹੜੇ ਹੋਰ ਵੀ ਸਾਡੇ ਨੌਜਵਾਨ ਸਾਥੀ ਆ ਜਾਂ ਜੋ ਸਾਡੇ ਪ੍ਰੇਟਕਲ ਲੋਕੇ ਗਿਆ ਉਹ ਜਿੱਥੇ ਲਗ ਲਗ ਤਰ੍ਹਾਂ ਦੇ ਲੰਗਰਾਂ ਦਾ ਪ੍ਰਬੰਧ ਕਰਦੇ ਆ ਉਹਨਾਂ ਨੇ ਅਜਿਹੇ ਲੰਗਰਾਂ ਦਾ ਪ੍ਰਬੰਧ ਕਰਨਾ ਚਾਹੀਦਾ ਤਾਂ ਜੋ ਕਿਸੇ ਜ਼ਰੂਰਤਮੰਦ ਜੋ ਕਿਸੇ ਬਿਮਾਰੀ ਨਾਲ ਪੀੜਤ ਆ ਕਿਸਨ ਦਵਾਈ ਦੀ ਜ਼ਰੂਰਤ ਹੈ ਉਹਦੀ ਉਹ ਲੋੜ ਪੂਰੀ ਹੋ ਸਕੇ ਕਿ ਭਾਤੇ ਅੱਜ ਸਾਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਦੀ ਸ਼ਹੀਦੀ ਦੇ ਸੰਬੰਧ ਵਿੱਚ ਅੱਜ ਸਮਰਪਿਤ ਜਿਹੜਾ ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ ਇਸ ਕੈਂਪ ਦੇ ਗੋਡਵਾਰਾ ਭਾਈ ਕਨਿਆ ਜੀ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਅਤੇ ਇਲਾਕਾ ਨਿਵਾਸੀ ਦੇ ਸੰਯੋਗ ਦੇ ਨਾਲ ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ ਔਰ ਸਾਡੇ ਇਲਾਕੇ ਦੇ ਇੰਦਰਬੀਰ ਜੀ ਬਲਾਰਿਆ ਸਾਹਿਬ ਉਹਨਾਂ ਦੀ ਸੋਚ ਦੇ ਨਾਲ ਨਾਲ ਸਾਡੇ ਵਾਰਡ ਨੰਬਰ 43 ਤੋਂ ਬਲਿੰਦਰ ਸਿੰਘ ਜੀ ਟਿੰਕੂ ਇਹਨਾਂ ਨੇ ਆਪਣੀ ਟੀਮ ਕਰਕੇ ਤਿਆਰ ਔਰ ਭਾਈ ਕਨਿਆ ਜੀ ਦੀ ਮੈਨੀਮੈਂਟ ਕਮੇਟੀ ਵੱਲੋਂ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ ਤਾਂ ਕਿ ਵਾਰਡ ਨੰਬਰ 43 ਦੇ ਜਿਹੜੇ ਲੋੜ ਬੰਦ ਇੱਕ ਇਲਾਜ ਕਰਉਣ ਵਾਸਤੇ ਲੋਕ ਪਹੁੰਚੇ ਨੇ ਇਹਨਾਂ ਵਾਸਤੇ ਵਿਸ਼ੇਸ਼ ਜਿਹੜਾ ਕੈਂਪ ਲਗਾਇਆ ਗਿਆ ਹੈ ਉਹ ਕੈਂਪ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ੀਰੀ ਨੂੰ ਸਮਰਪਿਤ ਔਰ ਇਹੋ ਜਿਹੇ ਉਪਰਾਲੇ ਬੜੇ ਹੀ ਸ਼ਲਾਘਾਯੋਗ ਨੇ ਮੈਂ ਜਿੱਤੇ ਇੰਦਰਬੀਰ ਬਲਾਰੀਆ ਜੀ ਦਾ ਧੰਨਵਾਦ ਕਰਾਂਗਾ ਉਥੇ ਨਾਲ ਦੀ ਨਾਲ ਬਲਜਿੰਦਰ ਸਿੰਘ ਟਿੰਕੂ ਜਾਂ ਔਰ ਨਾਲ ਦੀ ਨਾਲ ਭਾਈ ਕਨੇਯਾ ਜੀ ਦੇ ਪ੍ਰਧਾਨ ਸਲਾਹ ਕਸ਼ਮੀਰ ਸਿੰਘ ਹੋਣਾ ਕਰਾਂਗਾ ਔਰ ਇਹੋ ਹੀ ਬੇਨਤੀ ਕਰਾਂਗਾ ਇਸੇ ਤਰ੍ਹਾਂ ਹੀ ਹਰ ਸਾਲ ਦੇ ਸਾਲ ਜਿੱਤਰਾ ਵੀ ਸ਼ਮਾਂ ਲੱਗੇ ਇਹੋ ਜਿਹੇ ਜਿਹੜੇ ਯੋਗਦਾਨ ਪਾ ਕੇ ਲੋੜਵੰਦ ਲੋਕਾਂ ਦੀ ਸੇਵਾ ਕਰਦੇ ਰਹਿਣ ਇਹ ਸਭ ਤੋਂ ਵੱਡਾ ਉਪਰਾਲਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸ਼ਰਮਾ ਤੋਂ 350 ਸਾਲਾ ਜਿਹੜਾ ਅਸੀਂ ਗੁਰਪਮਨਾ ਰਹੇ ਆ ਸ਼ਹੀਦੀ ਅਸੀਂ ਆਪਰਾਲਾ ਕਰਾਂਗੇ ਔਰ ਐਸੇ ਤਰ੍ਹਾਂ ਹੀ ਕੈਂਪ ਉਹ ਲਗਾਏ ਜਾਣ ਕਿ ਲੋਕ ਇਸ ਵਾਰ ਦੇ ਜਿਹੜੇ ਨੇ ਕਪੜਾ ਲਾਜ ਕਰਾ ਸਕਣ ਸੋ ਇਨੀਆਂ ਬੈਂਤੀਆਂ ਕਰਦਾ ਹੋਇਆ ਸਾਰੀ ਟੀਮ ਦਾ ਧੰਨਵਾਦ ਕਰਦਾ ਟਿੰਕੂ ਜੀ ਦਾ ਕਸ਼ਮੀਰ ਜੀ ਦਾ ਬਲਾਗਿਆ ਸਾਹਿਬ ਜੀ ਦਾ ਸਾਰਾ ਹੀ ਵਾਰ ਵਾਸੀਆਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸੰਯੋਗਤ ਆ ਸੋ ਇਨੀਆਂ ਬੈਂਤੀਆਂ ਵਰਤਾਰਕਨੀਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ